ਆ ਭਾਈ ਤੁਹਾਨੂੰ ਦਿਖਾਈਏ ਘਰ ਬੇਜ਼ਬਾਨਾਂ ਦੇ। ਇਹ ਮੇਰੀ ਨਾ ਬੇਟੀ ਇਹਨਾਂ ਨੂੰ ਰੋਟੀਆਂ ਪਾਉਂਦੀ ਆ। ਹੁਣ ਇਹਨਾਂ ਦੇ ਘਰ ਬਣਾਏ ਆ। ਇੱਕ ਤਾਂ ਆ ਖੜਾ ਵਿਚਾਰਾ ਬੇਜ਼ਬਾਨ, ਇੱਕ ਘਰ ਤਾਂ ਉਹ ਬਣਾਤਾ। ਬਹੁਤ ਸਹੀ ਬਣ ਗਿਆ, ਵਧੀਆ ਬਣ ਗਿਆ।
ਆ ਦੇਖ, ਨੇੜੇ ਵੀ ਆਏ, ਦਿਖਾਏ।
ਆ ਦੇਖੋ, ਆਏ ਆ ਨਾ ਬਈ, ਕੋਈ ਮੀਂਹ ਕਣੀ ਆ ਜਾਂਦਾ, ਫਿਰ ਵਿਚਾਰੇ ਇੱਥੇ ਬਹਿ ਜਾ ਕਰਨਗੇ। ਹੋਰ ਨਾਲੇ ਤਰੇਲ ਪੈਂਦੀ ਆ, ਨਾਲੇ ਠੰਡ ਹੈ। ਇੱਕ ਘਰ ਆ ਬਣਾਤਾ, ਦੋ ਘਰ ਬਣਾਤੇ ਇਹਨਾਂ ਦੇ। ਇਹ ਵਿਚਾਰੇ ਇੱਥੇ ਬਹਿ ਜਾਣਗੇ, ਮੀਂਹ ਕਣੀ ਆ ਜਾਂਦਾ, ਨਾਲੇ ਠੰਡ ਹੈ, ਆਪਾਂ ਨੂੰ ਲੱਗਦੀ ਹੈ, ਇਹਨਾਂ ਨੂੰ ਵੀ ਲੱਗਦੀ ਹੈ ਬੇਜ਼ਬਾਨਾਂ ਨੂੰ। ਇਹਨਾਂ ਬਾਰੇ ਸੋਚਿਆ ਕਰੋ ਭਾਈ ਸਾਰੇ।
ਗੱਠਾਂ ਸਾਰਿਆਂ ਕੋਲ ਹੁੰਦੀਆਂ। ਸਾਰੇ ਬੇਜ਼ਬਾਨਾਂ ਲਈ ਵੀ ਬਈ ਘਰ ਬਣਾਓ ਆਪਦੇ, ਬਾਰਾਂ ਅੱਗੇ ਬਣਾ ਲਓ ਚਾਹੇ, ਇਹਨਾਂ ਨੂੰ ਵੀ ਠੰਡ ਲੱਗਦੀ ਹੈ। ਇੱਕ ਤਾਂ ਖੜਾ, ਇੱਕ ਤਾਂ ਇਹੀ ਘਰ ਹੈ, ਇੱਕ ਹਜੇ ਇੱਧਰ ਘੁੰਮਣ ਗਿਆ। ਤਿੰਨ ਹੈ ਸਾਡੇ ਬਾਹਰ ਚ, ਦੋਵਾਂ ਦੇ ਤਾਂ ਅਸੀਂ ਉਹ ਬਣਾਤੇ ਘਰ ਤੇ ਇੱਕ ਹੈ ਜੋ ਘਰੇ ਹੀ ਬਹਿੰਦਾ, ਉਹਨੂੰ ਆਦਤ ਹੈ ਛਟੀਆਂ ਤੇ ਬੈਠਣ ਦੀ। ਇੱਕ ਆ ਬੈਠਾ, ਇੱਕ ਆ ਬੈਠਾ, ਇਹ ਘਰੇ ਹੀ ਬਹਿੰਦਾ ਹੈ। ਹੈ ਨਾ ਡਬਲੂ, ਘਰੇ ਬਹਿੰਦਾ।